ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਾਸਟਰ ਕਿੱਕਰ ਸਿੰਘ। ਸੋ 2024 ਲੋਕ ਸਭਾ ਇਲੈਕਸ਼ਨ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਸਾਰੀਆਂ ਪਾਰਟੀਆਂ ਆਪਣੇ ਆਪਣੇ ਦਿੱਗਜ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਆਪਣੇ ਪੰਜਾਬ ਦੇ ਵਿੱਚ 8 ਪਹਿਲੇ ਉਮੀਦਵਾਰ ਉਤਾਰੇ, ਦੋ ਹੋਰ ਉਹਨਾਂ ਨੇ ਵਿੱਚ ਉਮੀਦਵਾਰ ਉਤਾਰਤੇ, 10 ਉਮੀਦਵਾਰ ਉਹਨਾਂ ਨੇ ਚੋਣ ਮੈਦਾਨ 'ਚ ਉਤਾਰਤੇ, ਇੱਕ ਉਮੀਦਵਾਰ ਉਹਨਾਂ ਦਾ ਛੱਡ ਜਾਂਦਾ ਹੈ। ਉਸ ਤੋਂ ਬਾਅਦ BJP ਪਾਰਟੀ ਨੇ 6 ਹਲਕਿਆਂ 'ਚ ਆਪਣੇ ਉਮੀਦਵਾਰ ਉਤਾਰਤੇ। ਸੋ Congress ਤੇ ਅਕਾਲੀ ਦਲ, ਜਿਨ੍ਹਾਂ ਨੇ ਅਜੇ ਤੱਕ ਉਮੀਦਵਾਰਾਂ ਦੇ ਨਾਮ ਫਾਈਨਲ ਕਰ ਲਏ ਨੇ, ਲਿਸਟਾਂ ਜਿਹੜੀਆਂ ਨੇ ਉਹ ਜਾਰੀ ਹੋਣ ਤੋਂ ਕੁਝ ਸਮਾਂ ਰਹਿ ਗਿਆ ਹੈ। Congress ਦੀ ਲਿਸਟ ਵੀ ਸੋਮਵਾਰ ਤੱਕ ਜਾਰੀ ਹੋ ਜਾਏਗੀ ਤੇ ਅਕਾਲੀ ਦਲ ਦੀ ਲਿਸਟ ਵੀ ਜਿਹੜੀ ਹੈ ਉਹ ਇੱਕ ਅੱਧੇ ਦਿਨ ਦੇ ਵਿੱਚ ਜਾਰੀ ਹੋ ਜਾਏਗੀ। ਜਿਹੜੇ ਜਿਹੜੇ ਨਾਮ ਫਾਈਨਲ ਹੋ ਗਏ ਨੇ, ਉਹਨਾਂ ਤੇ ਮੋਹਰ ਲੱਗ ਚੁੱਕੀ ਹੈ। ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਵੱਲੋਂ ਆਪਣੇ ਜਿਹੜੇ ਉਮੀਦਵਾਰ ਫਾਈਨਲ ਹੋ ਚੁੱਕੇ ਨੇ, ਉਹਨਾਂ ਦੇ ਨਾਮ, ਕਿਹੜੇ ਹਲਕੇ ਤੋਂ ਕਿਹੜਾ ਉਮੀਦਵਾਰ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਪੰਜਾਬ ਦੀਆਂ ਜਿਹੜੀਆਂ 13 ਲੋਕ ਸਭਾ ਸੀਟਾਂ ਨੇ, 13 ਲੋਕ ਸਭਾ ਸੀਟਾਂ ਦੇ ਵਿੱਚੋਂ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲਦੀਆਂ ਨੇ, ਪੰਜਾਬ ਦੇ ਲੋਕ ਕਿਹੜੀ ਪਾਰਟੀ ਦਾ ਜ਼ਿਆਦਾ ਜਿਹੜਾ ਕਿ ਇਸ ਟਾਈਮ ਪੰਜਾਬ ਦੇ ਵਿੱਚ ਉਤਸ਼ਾਹ ਹੈ ਲੋਕਾਂ ਦਾ, ਸਾਰੀਆਂ ਪਾਰਟੀਆਂ ਵਾਲੇ ਉਮੀਦਵਾਰ ਆਪਣਾ ਆਪਣਾ ਚੋਣ ਪ੍ਰਚਾਰ ਕਰਨ ਵਾਸਤੇ ਤਿਆਰੀਆਂ ਕਰ ਰਹੇ ਨੇ। ਸੋ ਤਿੰਨ ਨੈਸ਼ਨਲ ਪਾਰਟੀਆਂ ਨੇ ਜਿਹੜੀਆਂ ਦਿੱਲੀ ਤੋਂ ਚੱਲ ਰਹੀਆਂ ਨੇ ਔਰ ਇੱਕੋ ਇੱਕ ਪਾਰਟੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ, ਇਕੱਲਾ ਅਕਾਲੀ ਦਲ ਪੰਜਾਬ ਦੇ ਵਿੱਚੋਂ, ਪੰਜਾਬ ਦੇ ਵਿੱਚ ਜਿਹੜਾ ਕਿ ਜਿਸ ਨੇ 70 ਸਾਲ ਆਜ਼ਾਦੀ ਤੋਂ ਬਾਅਦ ਲਗਭਗ ਅੱਧੇ 30-35 ਸਾਲ ਦੇ ਲਗਭਗ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਉਸਨੇ ਪੰਜਾਬ ਤੇ ਰਾਜ ਕੀਤਾ ਔਰ ਪੰਜ ਵਾਰ ਮੁੱਖ ਮੰਤਰੀ ਬਣਦੇ ਨੇ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ। ਅੱਜ ਉਹਨਾਂ ਦੇ ਫਰਜ਼ੰਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਮਾਨ ਸੰਭਾਲੀ ਹੋਈ ਹੈ ਅਕਾਲੀ ਦਲ ਦੀ, ਪਰ ਅਕਾਲੀ ਦਲ ਨੂੰ ਸਿਖਰਾਂ ਤੇ ਪਹੁੰਚਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਪੰਜਾਬ ਬਚਾਓ ਯਾਤਰਾ ਹਲਕਾ ਵਾਈਜ਼ ਲੈ ਕੇ ਚੱਲੇ ਹੋਏ ਨੇ। ਸੋ ਅਕਾਲੀ ਦਲ ਵੱਲੋਂ ਜਿਹੜਾ ਕਿ ਭਰਵਾਂ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ ਅਕਾਲੀ ਦਲ ਨੂੰ। ਸੋ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਕੀਤੇ ਅਥਾਹ ਵਿਕਾਸ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਪਿੰਡਾਂ ਦੀਆਂ ਗਲੀਆਂ ਕੰਕਰੀਟ ਨਾਲ ਬਣਾ ਦਿੱਤੀਆਂ, ਪੰਜਾਬ ਪਹਿਲਾ ਪਿੰਡ ਬਣ ਗਿਆ ਜਿਹੜਾ ਕਿ ਕੰਕਰੀਟ ਨਾਲ ਪਿੰਡਾਂ ਦੀਆਂ ਗਲੀਆਂ ਨਾਲੀਆਂ ਬਣੀਆਂ ਹੋਣ।
ਬਿਜਲੀ ਫ੍ਰੀ, 24 ਘੰਟੇ ਬਿਜਲੀ ਜਿਹੜੀ ਹੈ ਪਿੰਡਾਂ ਨੂੰ ਦਿੱਤੀ ਗਈ, ਉਹ ਅਕਾਲੀ ਦਲ ਸਰਕਾਰ ਨੇ ਸਟਾਰਟ ਕੀਤੀ। ਗਰੀਬਾਂ ਨੂੰ ਲੋਕ ਭਲਾਈ ਸਕੀਮਾਂ ਸ਼ੁਰੂ ਕੀਤੀਆਂ, ਸੋ ਉਹ ਪਹਿਲਾਂ ਪੰਜਾਬ ਤੋਂ ਸ਼ੁਰੂਆਤ ਹੋਈ। ਸੋ ਇਸ ਕਰਕੇ ਅਕਾਲੀ ਦਲ ਹੁਣ ਪਹਿਲੀ ਵਾਲੀ ਸਥਿਤੀ ਤੋਂ ਥੋੜ੍ਹਾ ਜਿਹਾ, ਜਿਹੜਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਬਜ਼ੁਰਗ ਹੋ ਗਏ ਤਾਂ ਕੁਛ ਜਿਹੜੇ ਉਹਨਾਂ ਤੇ ਗਲਤ ਇਲਜ਼ਾਮ ਲੱਗੇ ਅਕਾਲੀ ਦਲ ਪਾਰਟੀ ਤੇ, ਜੋ ਜਿਹੜਾ ਬੇਅਦਬੀਆਂ ਹੋਈਆਂ, ਉਹ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਦੂਸਰੀਆਂ ਪਾਰਟੀਆਂ ਵੱਲੋਂ ਪ੍ਰਚਾਰ ਕੀਤਾ ਗਿਆ, ਲੇਕਿਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਫਿਰ ਆਪਣਾ ਜਿਹੜਾ ਕਿ ਲੋਕਾਂ ਨੂੰ ਵਿਸ਼ਵਾਸ ਵਿੱਚ ਲੈਣ ਵਾਸਤੇ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਕੇ ਉੱਥੋਂ ਜਿਹੜੇ ਕਿ ਮਾਫੀ ਮੰਗੀ ਕਿ ਸਾਡੇ ਰਾਜ ਦੇ ਵਿੱਚ ਜਿਹੜੀਆਂ ਕੁਝ ਇਸ ਤਰ੍ਹਾਂ ਗਲਤੀਆਂ ਹੋਈਆਂ ਹੋਣ, ਸੋ ਅਸੀਂ ਉਹਨਾਂ ਲਈ ਮਾਫੀ ਮੰਗਦੇ ਹਾਂ ਕਿ ਸਾਡੀ ਸਰਕਾਰ ਸੀ ਉਸ ਵਕਤ, ਤੇ ਉਸ ਵਕਤ ਜਿਹੜਾ ਕਿ ਸਾਡੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਉਹ ਕਿਤੇ ਨਾ ਕਿਤੇ ਸਾਡੇ ਜਿਹੜਾ ਅਕਾਲੀ ਦਲ ਨੂੰ ਜਿਹੜੀ ਢਾਹ ਲੱਗੀ। ਸੋ ਅੱਗੇ ਤੋਂ ਲੋਕਾਂ ਦੀ ਆਪਣੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ। ਸੋ ਇਸ ਪਾਰਟੀ ਨੇ ਜਿਹੜਾ ਕਿ ਪੰਜਾਬ ਦੇ ਭਲੇ ਲਈ ਸੋਚਣਾ, ਜਿਹੜੀ ਦਿੱਲੀ ਤੋਂ ਚੱਲ ਰਹੀਆਂ ਪਾਰਟੀਆਂ ਨੇ, ਉਹਨਾਂ ਨੇ ਪੰਜਾਬ ਦੇ ਭਲੇ ਵਾਸਤੇ ਨਹੀਂ ਸੋਚਦੀਆਂ, ਉਹ ਪੰਜਾਬ ਨੂੰ ਲੁੱਟਣ ਤੇ ਲੱਗੀਆਂ ਹੋਈਆਂ ਨੇ। ਸੋ ਇਹ ਅਕਾਲੀ ਦਲ ਕਹਿ ਰਿਹਾ ਹੈ। ਅਕਾਲੀ ਦਲ ਨੇ ਜਿਹੜੇ ਆਪਣੇ ਹੁਣ ਲੋਕ ਸਭਾ ਉਮੀਦਵਾਰ ਉਤਾਰਨੇ ਨੇ, ਉਹਨਾਂ ਬਾਰੇ ਗੱਲ ਕਰਾਂਗੇ, ਕਿਹੜੇ ਹਲਕੇ ਤੋਂ ਕਿਹੜਾ ਉਮੀਦਵਾਰ, ਕੀ ਵਿਕਾਸ ਉਹਦਾ ਜਿਹੜਾ ਆਧਾਰ ਹੈ ਉਸ ਹਲਕੇ ਦੇ ਵਿੱਚ, ਪਹਿਲਾਂ ਉਸੇ ਹਲਕੇ ਦੇ ਵਿੱਚ ਕੀ ਕੁਛ ਕੀਤਾ ਔਰ ਉਹਨਾਂ ਵਜੂਦ ਕਿੰਨਾ ਉਸ ਹਲਕੇ ਦੇ ਵਿੱਚ, ਉਹ ਟੱਕਰ ਦੇ ਸਕੇਗਾ ਦੂਸਰੀਆਂ ਪਾਰਟੀਆਂ ਨੂੰ ਜਾਂ ਨਹੀਂ ਦੇ ਸਕੇਗਾ, ਲੋਕ ਉਸ ਪਾਰਟੀ ਦੇ ਉਮੀਦਵਾਰ ਨੂੰ ਕਿੰਨਾ ਪਿਆਰ ਕਰ ਰਹੇ ਨੇ ਔਰ ਉਹਨਾਂ ਨੂੰ ਜਿਹੜਾ ਕਿੰਨੀ ਵੋਟ ਨਾਲ ਜਿਤਾ ਕੇ ਭੇਜਦੇ ਨੇ, ਜਾਂ ਲੋਕ ਦੂਸਰੀ ਪਾਰਟੀ ਨੂੰ ਜਿਸ ਤਰ੍ਹਾਂ ਬਦਲਾਅ ਵਾਲੇ ਪਾਸੇ ਲੋਕਾਂ ਨੇ ਪਹਿਲਾਂ ਵੇਖਿਆ ਸੀ, ਇੱਕ ਤਰਫਾ ਕਰਤਾ ਸੀਗਾ, ਆਮ ਆਦਮੀ ਪਾਰਟੀ ਨੂੰ ਸਾਥ ਦਿੱਤਾ ਸੀਗਾ। ਸੋ ਹੁਣ ਲੋਕ ਕਿਤੇ ਨਾ ਕਿਤੇ ਫਿਰ ਉਹ ਆਪਣੀ ਖੇਤਰੀ ਪਾਰਟੀ ਵਾਲੇ ਪਾਸੇ ਜਿਹੜਾ ਕਿ ਨਿਗਾਹ ਟਿਕਾਈ ਬੈਠੇ ਨੇ। ਸੋ ਆਪਾਂ ਗੱਲ ਕਰਦੇ ਹਾਂ ਲੋਕ ਸਭਾ ਹਲਕੇ ਵਾਈਜ਼ ਕਿਹੜੇ ਹਲਕੇ ਤੋਂ ਕਿਹੜਾ ਉਮੀਦਵਾਰ ਹੈ ਜਿਹੜਾ ਇਸ ਟਾਈਮ ਫਸਵੀਂ ਟੱਕਰ ਦੇਣ ਲਈ ਤਿਆਰ ਹੈ ਔਰ ਇੱਕ ਅੱਧੇ ਦਿਨ ਦੇ ਵਿੱਚ ਅਕਾਲੀ ਦਲ ਵੱਲੋਂ ਉਹ ਉਮੀਦਵਾਰ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਜਾਵੇਗਾ। ਸੋ ਤਿੰਨ ਖੇਤਰ ਨੇ, ਮਾਝਾ, ਮਾਲਵਾ, ਦੁਆਬਾ। ਮਾਝੇ ਦੀ ਗੱਲ ਕਰੀਏ ਤਾਂ ਮਾਝੇ ਦੇ ਵਿੱਚ ਜਿਹੜਾ ਕਿ ਅੰਮ੍ਰਿਤਸਰ ਸਾਹਿਬ ਤੇ ਖਡੂਰ ਸਾਹਿਬ ਆਉਂਦੇ ਨੇ। ਅੰਮ੍ਰਿਤਸਰ ਸਾਹਿਬ ਤੋਂ ਜੋ ਫਾਈਨਲ ਹੋ ਚੁੱਕਿਆ ਉਮੀਦਵਾਰ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਹੋਰ ਜਿਹੜਾ ਕਿ ਉਹਦੇ ਵਿਰੋਧ ਵਿੱਚ ਨਹੀਂ। ਅਕਾਲੀ ਦਲ ਪਾਰਟੀ ਦੇ ਵਿੱਚ ਅਨਿਲ ਜੋਸ਼ੀ ਸਾਬਕਾ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਜਿਹੜਾ ਕਿ ਅਕਾਲੀ ਦਲ ਉਮੀਦਵਾਰ ਘੋਸ਼ਿਤ ਜਿਹੜਾ ਕਰ ਸਕਦਾ ਹੈ, ਕਿਉਂਕਿ ਉਹਨਾਂ ਦੇ ਨਾਂ ਤੇ ਫਾਈਨਲ ਮੋਹਰ ਲੱਗ ਚੁੱਕੀ ਹੈ।
ਉਸ ਤੋਂ ਅੱਗੇ ਖਡੂਰ ਸਾਹਿਬ ਹਲਕਾ ਆਉਂਦਾ ਹੈ। ਖਡੂਰ ਸਾਹਿਬ ਹਲਕੇ ਤੋਂ ਜਿਹੜੇ ਉਮੀਦਵਾਰ ਨੇ ਅਕਾਲੀ ਦਲ ਦੇ ਵੱਡੇ ਲੀਡਰ ਸਾਬਕਾ ਮਾਲ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਦਾ ਨਾਮ ਬਿਲਕੁਲ ਫਾਈਨਲ ਹੋ ਚੁੱਕਿਆ ਹੈ। ਸੋ ਦੋ ਹਲਕੇ ਮਾਝਾ ਦੇ ਜਿਹੜੇ ਅੰਮ੍ਰਿਤਸਰ ਤੇ ਖਡੂਰ ਸਾਹਿਬ, ਇਹਨਾਂ 'ਚੋਂ ਦੋਨੋਂ ਉਮੀਦਵਾਰ ਫਾਈਨਲ ਨੇ ਔਰ ਦੋਨਾਂ ਦੇ ਨਾਮ ਉੱਤੇ ਮੋਹਰ ਲੱਗ ਚੁੱਕੀ ਹੈ ਔਰ ਲਿਸਟ ਜਿਹੜੀ ਹੈ ਜਾਰੀ ਹੋ ਸਕਦੀ ਹੈ ਇੱਕ ਅੱਧੇ ਦਿਨ ਦੇ ਵਿੱਚ। ਉਸ ਤੋਂ ਬਾਅਦ ਦੁਆਬਾ ਖੇਤਰ ਲਈਏ, ਦੁਆਬਾ ਖੇਤਰ ਦੇ ਵਿੱਚ ਗੁਰਦਾਸਪੁਰ, ਗੁਰਦਾਸਪੁਰ ਦੇ ਵਿੱਚ ਜਿਹੜਾ ਕਿ ਪਹਿਲਾਂ ਕਿਆਸ ਲਾਏ ਜਾ ਰਹੇ ਸੀ ਕਿ ਗੁਰਦਾਸਪੁਰ ਦੇ ਵਿੱਚ ਗੁਰਬਚਨ ਸਿੰਘ ਬੱਬੇਹਾਲੀ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਲੇਕਿਨ ਇਸ ਕਰਕੇ ਉਹ ਜਿਹੜੀ ਫਿਰ ਦੁਬਾਰਾ ਸੂਚੀ ਜਿਹੜੀ ਹੈ ਜਾਰੀ ਹੋਣ ਤੋਂ ਰੁਕ ਜਾਂਦੀ ਹੈ, ਕਿਉਂਕਿ ਗੁਰਦਾਸਪੁਰ ਦੇ ਵਿੱਚ ਟਿਕਟ ਦਿੱਤੀ ਜਾ ਸਕਦੀ ਹੈ, ਲੇਕਿਨ ਇਸ ਕਰਕੇ ਉਹ ਜਿਹੜੀ ਫਿਰ ਦੁਬਾਰਾ ਸੂਚੀ ਜਿਹੜੀ ਹੈ ਜਾਰੀ ਹੋਣ ਤੋਂ ਰੁਕ ਜਾਂਦੀ ਹੈ, ਕਿਉਂਕਿ ਗੁਰਦਾਸਪੁਰ ਦੇ ਵਿੱਚ BJP ਵਿੱਚੋਂ ਬਾਗੀ ਹੋਏ ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ ਦੀਆਂ ਨਜ਼ਦੀਕੀਆਂ ਜਿਹੜੀਆਂ ਸੀ ਅਕਾਲੀ ਦਲ ਵਾਲੇ ਪਾਸੇ ਆ ਰਹੀਆਂ ਸੀ, ਅਕਾਲੀ ਦਲ ਨਾਲ ਨਜ਼ਦੀਕੀਆਂ ਵਧ ਰਹੀਆਂ ਸੀ। ਸੋ ਅਕਾਲੀ ਦਲ ਵੀ ਸੋਚ ਰਿਹਾ ਸੀ ਗੁਰਦਾਸਪੁਰ ਤੋਂ, ਕਿਉਂਕਿ ਪਹਿਲੀ ਵਾਰ ਗੁਰਦਾਸਪੁਰ ਤੋਂ ਅਕਾਲੀ ਦਲ ਆਪਣਾ ਉਮੀਦਵਾਰ ਖੜਾ ਕਰਨਾ ਚਾਹੁੰਦਾ ਹੈ ਕਿ ਜਦੋਂ ਭਾਜਪਾ ਨਾਲ ਗੱਠਜੋੜ ਟੁੱਟਿਆ ਹੈ, ਪਹਿਲਾਂ ਭਾਜਪਾ ਦੇ ਹਿੱਸੇ ਰਹੀ ਸੀਟ, ਸੋ ਭਾਜਪਾ ਨਾਲ ਗੱਠਜੋੜ ਟੁੱਟ ਗਿਆ ਤਾਂ ਹੁਣ ਅਕਾਲੀ ਦਲ ਕਵਿਤਾ ਖੰਨਾ ਤੇ ਜੋ ਅਕਾਲੀ ਦਲ ਜੁਆਇਨ ਕਰ ਸਕਦੀ ਔਰ ਉਹਨਾਂ ਦੇ ਨਾਮ ਤੋਂ ਫਾਈਨਲ ਕਰ ਸਕਦਾ ਹੈ। ਸੋ ਜਲੰਧਰ ਦੁਆਬਾ ਖੇਤਰ ਵਿੱਚ ਜਿਹੜਾ ਜਲੰਧਰ ਹੈ, ਰਾਖਵਾਂ ਹਲਕਾ ਹੈ, ਪਵਨ ਟੀਨੂ ਜਿਹੜੇ ਕਿ ਅਕਾਲੀ ਦਲ ਦੇ ਜਨਰਲ ਸਕੱਤਰ ਨੇ ਔਰ ਪਵਨ ਟੀਨੂ ਬਹੁਤ ਹੀ ਉੱਥੇ ਵੱਡੇ ਲੀਡਰ ਨੇ ਜਲੰਧਰ ਦੇ ਵਿੱਚ, ਸੋ ਉਹਨਾਂ ਦੇ ਨਾਮ ਫਾਈਨਲ ਹੋ ਚੁੱਕਿਆ ਪਵਨ ਟੀਨੂ ਦਾ ਜਲੰਧਰ ਦੇ। ਸੋ ਉਸ ਤੋਂ ਬਾਅਦ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ 'ਚ ਵਸਿਆ ਦੁਆਬਾ ਖੇਤਰ ਦਾ ਜ਼ਿਲ੍ਹਾ ਹੁਸ਼ਿਆਰਪੁਰ ਲੋਕ ਸਭਾ ਹਲਕਾ ਸੀਟ ਜਿਹੜੀ ਹੈ, ਉਹਦੇ ਤੇ ਅਜੇ ਤੱਕ ਫਾਈਨਲ ਨਾਮ ਜਿਹੜਾ ਨਹੀਂ ਹੋ ਰਿਹਾ। ਲੇਕਿਨ ਹੁਣੇ ਹੁਣੇ ਜਿਹੜੇ ਰਿਟਾਇਰ ਹੋਏ ਅਫਸਰ ਡਾਕਟਰ ਲਖਬੀਰ ਸਿੰਘ ਜੀ, ਜਿਹੜੇ ਕਿ ਪਹਿਲਾਂ ਉਹਨਾਂ ਨੇ ਆਮ ਆਦਮੀ ਪਾਰਟੀ ਵਾਲੇ ਪਾਸੇ ਜਾਣ ਦੀਆਂ ਕਿਆਸਾਂ ਲਾਈਆਂ ਜਾ ਰਹੀਆਂ ਸੀ, ਲੇਕਿਨ ਅਚਾਨਕ ਉਹਨਾਂ ਦਾ ਜਿਹੜਾ ਕਿ ਆਮ ਆਦਮੀ ਪਾਰਟੀ ਤੋਂ ਜਿਹੜਾ ਕਿ ਮੋਹ ਭੰਗ ਹੋ ਜਾਂਦਾ ਹੈ ਔਰ ਅਕਾਲੀ ਦਲ ਜੁਆਇਨ ਕਰ ਜਾਂਦੇ ਨੇ। ਅਕਾਲੀ ਦਲ ਵੱਲੋਂ ਵੀ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡਾ ਨਾਮ ਹੈ ਡਾਕਟਰ ਲਖਵੀਰ ਸਿੰਘ ਦਾ, ਔਰ ਡਾਕਟਰ ਲਖਵੀਰ ਸਿੰਘ ਸਾਬਕਾ ਡੀਐਫਓ ਨੇ ਔਰ ਉਹਨਾਂ ਨੇ ਪੂਰੇ ਹਲਕੇ ਦੇ ਵਿੱਚ ਲੋਕਾਂ ਦੀ ਸਿਹਤ ਲਈ ਜੋ ਮਿਲਾਵਟੀ ਚੀਜ਼ਾਂ ਨੇ, ਮਿਲਾਵਟੀ ਵਸਤੂਆਂ ਨੇ, ਲੋਕਾਂ ਦੇ ਸਿਹਤ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਤੇ ਕੰਮ ਕੀਤਾ, ਉਹਨਾਂ ਨੂੰ ਫੜਿਆ ਔਰ ਉਹਨਾਂ ਨੂੰ ਜਿਹੜਾ ਕਿ ਜ਼ਬਤ ਕੀਤਾ। ਸੋ ਲੋਕਾਂ ਦੀ ਸਿਹਤ ਲਈ ਲੜਦੇ ਰਹੇ ਡਾਕਟਰ ਲਖਵੀਰ ਸਿੰਘ। ਅਕਾਲੀ ਦਲ ਦੇ ਵਿੱਚ ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ। ਉਹ ਜਿਹੜਾ ਕਿ ਅਕਾਲੀ ਦਲ ਉਹਨਾਂ ਨੂੰ ਟਿਕਟ ਦੇ ਸਕਦਾ ਹੁਸ਼ਿਆਰਪੁਰ ਤੋਂ, ਜਿਹੜਾ ਕਿ ਉਹਨਾਂ ਦਾ ਨਾਮ ਫਾਈਨਲ ਹੋ ਚੁੱਕਿਆ ਹੈ। ਸੋ ਉਸ ਤੋਂ ਬਾਅਦ ਮਾਲਵਾ ਖੇਤਰ ਵਾਲੇ ਪਾਸੇ ਆਈਏ। ਮਾਲਵਾ ਖੇਤਰ ਦੇ ਵਿੱਚ ਕੁਝ ਲੋਕ ਸਭਾ ਹਲਕੇ ਬਿਲਕੁਲ ਫਾਈਨਲ ਨੇ, ਜਿਵੇਂ ਫਿਰੋਜ਼ਪੁਰ ਲੋਕ ਸਭਾ ਹਲਕਾ। ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਰਹੇ ਸਰਦਾਰ ਜੋਰਾ ਸਿੰਘ ਮਾਨ, ਉਹਨਾਂ ਦੇ ਸੁਪੁੱਤਰ ਸਰਦਾਰ ਨਰਦੇਵ ਸਿੰਘ ਬੋਬੀ ਮਾਨ ਦਾ ਨਾਮ ਬਿਲਕੁਲ ਫਾਈਨਲ ਹੋ ਚੁੱਕਿਆ ਹੈ, ਜੋ ਕਿ ਪਹਿਲੇ ਕਿਆਸ ਲਾਏ ਜਾ ਰਹੇ ਸੀ, ਜੋ ਕਿ ਪਾਰਟੀ ਦੇ ਬਜ਼ੁਰਗ ਆਗੂ, ਜਿਨ੍ਹਾਂ ਨੇ ਲੰਬਾ ਸਮਾਂ ਅਕਾਲੀ ਦਲ ਵਿੱਚ ਮੰਤਰੀ ਦੇ ਪਦ ਤੇ ਵੀ ਰਹੇ ਹੋਣ, ਸੋ ਉਹਨਾਂ ਦਾ ਜਿਹੜਾ ਕਿ ਫਿਰੋਜ਼ਪੁਰ ਹਲਕੇ ਤੋਂ ਉਹਨਾਂ ਨੂੰ ਉਮੀਦਵਾਰ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਲੇਕਿਨ ਉਹਨਾਂ ਵੱਲੋਂ ਨਾ ਕਰਨ ਤੋਂ ਬਾਅਦ ਨਰਦੇਵ ਸਿੰਘ ਬੋਬੀ ਮਾਨ, ਜੋ ਕਿ ਜੋਰਾ ਸਿੰਘ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਦੇ ਨਾਂ ਤੇ ਬਿਲਕੁਲ ਫਾਈਨਲ ਹੋ ਚੁੱਕਿਆ ਹੈ। ਸੋ ਨਰਦੇਵ ਸਿੰਘ ਬੋਬੀ ਮਾਨ ਦਾ ਨਾਮ ਜਿਹੜਾ ਲੋਕ ਸਭਾ ਹਲਕਾ ਫਿਰੋਜ਼ਪੁਰ, ਕਿਉਂਕਿ ਉਹਨਾਂ ਦੇ ਪਿਤਾ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਜਿੱਤੇ ਸਰਦਾਰ ਜੋਰਾ ਸਿੰਘ ਮਾਨ, ਔਰ ਉਹਨਾਂ ਨੇ ਹਲਕੇ ਦੇ ਵਿੱਚ ਜਿਹੜਾ ਕੰਮ ਕੀਤਾ, ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਅੱਜ ਵੀ ਜੋਰਾ ਸਿੰਘ ਮਾਨ ਦੇ ਜਿਹੜੇ ਕੀਤੇ ਹੋਏ ਕੰਮ ਲੋਕਾਂ ਨੂੰ ਨਜ਼ਰ ਆਉਂਦੇ ਨੇ। ਸੋ ਇਸ ਕਰਕੇ ਨਰਦੇਵ ਸਿੰਘ ਬੋਬੀ ਮਾਨ ਬਿਲਕੁਲ ਫਾਈਨਲ ਹੋ ਚੁੱਕਾ ਹੈ ਫਿਰੋਜ਼ਪੁਰ ਲੋਕ ਸਭਾ ਹਲਕਾ ਸੀਟ ਤੋਂ। ਬਠਿੰਡਾ ਲੋਕ ਸਭਾ ਹਲਕਾ ਸੀਟ। ਬਠਿੰਡਾ ਲੋਕ ਸਭਾ ਹਲਕਾ ਸੀਟ ਤੋਂ ਪਹਿਲਾਂ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਰਹੇ ਬਾਦਲ ਪਰਿਵਾਰ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਬਠਿੰਡਾ ਹਲਕੇ ਦਾ ਅਥਾਹ ਵਿਕਾਸ ਕਰਵਾਇਆ ਹੈ। 2014 ਦੇ ਵਿੱਚ ਵੀ ਕੈਬਨਿਟ ਮੰਤਰੀ ਰਹੇ, 2019 ਦੇ ਵਿੱਚ ਵੀ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ, ਫੂਡ ਪ੍ਰੋਸੈਸਿੰਗ ਮੰਤਰੀ ਰਹੇ। ਸੋ ਦੋਨੋਂ 2019 ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਲੋਕ ਸਭਾ ਮੈਂਬਰ ਬਣੇ ਔਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਹੜਾ ਕਿ ਕੈਬਨਿਟ ਮੰਤਰੀ ਬਣਾ ਦਿੱਤਾ ਜਾਂਦਾ ਹੈ ਔਰ ਉਹਨਾਂ ਨੇ ਬਠਿੰਡੇ ਦੇ ਵਿੱਚ ਅਥਾਹ ਵਿਕਾਸ ਕਰਵਾਇਆ। ਸੋ ਉਹਨਾਂ ਦਾ ਨਾਮ ਬਿਲਕੁਲ ਫਾਈਨਲ ਹੈ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ। ਸੰਗਰੂਰ ਹਲਕੇ ਦੇ ਵਿੱਚ ਅਕਾਲੀ ਦਲ ਨਾਲ ਹੁਣੇ-ਹੁਣੇ ਗੱਠਜੋੜ ਹੋਇਆ, ਜਿਹੜਾ ਕਿ ਸੰਯੁਕਤ ਅਕਾਲੀ ਦਲ, ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਅਕਾਲੀ ਦਲ, ਉਹਨਾਂ ਦੇ ਪੁੱਤਰ ਪਰਵਿੰਦਰ ਸਿੰਘ ਢੀਂਡਸਾ, ਉਹਨਾਂ ਨੂੰ ਸੰਗਰੂਰ ਦੇ ਵਿੱਚ ਉਹਨਾਂ ਦਾ ਨਾਮ ਬਿਲਕੁਲ ਫਾਈਨਲ ਹੈ। ਸੰਗਰੂਰ ਤੋਂ ਉਹਨਾਂ ਨੂੰ ਉਹ ਜਿਹੜਾ ਕਿ ਸੰਗਰੂਰ ਦੇ ਵਿੱਚ ਵਿਚਰ ਰਹੇ ਨੇ, ਜਾ ਰਹੇ ਨੇ ਔਰ ਸੰਗਰੂਰ ਦੇ ਵਿੱਚ ਉਹਨਾਂ ਨੇ ਉਹਨਾਂ ਦਾ ਆਪਣਾ ਜੱਦੀ ਜਿਹੜਾ ਇਲਾਕਾ ਹੈ, ਸੰਗਰੂਰ ਹਲਕਾ ਹੈ, ਉਸ ਹਲਕੇ ਦੇ ਵਿੱਚ ਉਹ ਜਿਹੜਾ ਕਿ ਉੱਥੇ ਟੱਕਰ ਦੇ ਸਕਦੇ ਨੇ ਪਰਮਿੰਦਰ ਸਿੰਘ ਢੀਂਡਸਾ ਔਰ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਬਿਲਕੁਲ ਫਾਈਨਲ ਹੈ। ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ, ਜੋ ਕਿ ਇੱਕ ਵੱਡਾ ਨਾਮ ਹੈ, ਨੌਜਵਾਨ ਚਿਹਰਾ ਹੈ ਔਰ ਲੋਕਾਂ ਦੇ ਵਿੱਚ ਜਿਹੜਾ ਵਿਚਰਨ ਵਾਲੇ, ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਦਾ ਵੱਡਾ ਆਧਾਰ ਹੈ। ਸੋ ਬਿਕਰਮਜੀਤ ਸਿੰਘ ਖਾਲਸਾ ਨੂੰ ਫਤਿਹਗੜ੍ਹ ਸਾਹਿਬ ਤੋਂ ਬਿਲਕੁਲ ਨਾਮ ਫਾਈਨਲ ਹੋ ਚੁੱਕਾ। ਉਹਨਾਂ ਦੇ ਵਿਰੋਧ ਵਿੱਚ ਕੋਈ ਵੀ ਅਕਾਲੀ ਦਲ ਦਾ ਲੀਡਰ ਜਿਹੜਾ ਨਹੀਂ ਹੈ, ਸਾਰਿਆਂ ਨੇ ਯੈਸ ਕੀਤੀ ਹੈ। ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਤੋਂ ਅਕਾਲੀ ਦਲ ਦੇ ਜਨਰਲ ਸਕੱਤਰ ਜਿਹੜੇ ਸਰਦਾਰ ਜਿਹੜਾ ਕਿ ਪ੍ਰੇਮ ਸਿੰਘ ਚੰਦੂ ਮਾਜਰਾ, ਉਹਨਾਂ ਦਾ ਨਾਮ ਬਿਲਕੁਲ ਫਾਈਨਲ ਹੋ ਚੁੱਕਿਆ ਹੈ। ਉਸ ਤੋਂ ਬਾਅਦ ਪਟਿਆਲਾ ਹਲਕਾ। ਪਟਿਆਲਾ ਹਲਕਾ ਤੋਂ ਜੋ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਸੁਰਜੀਤ ਸਿੰਘ ਰਖੜਾ ਬਾਰੇ, ਲੇਕਿਨ ਸੁਰਜੀਤ ਸਿੰਘ ਰਖੜਾ ਹੋਰੀ ਜਿਹੜਾ ਹੈ ਉਹਨਾਂ ਨੇ ਵੀ ਯੈਸ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਤੇ ਸਭ ਕੁਝ ਛੱਡ ਦਿੱਤਾ। ਸੋ ਅਕਾਲੀ ਦਲ ਨੇ ਬੱਸੀ ਪਠਾਣਾ ਤੋਂ ਵਿਧਾਇਕ ਰਹੇ ਐਨ ਕੇ ਸ਼ਰਮਾ। ਐਨ ਕੇ ਸ਼ਰਮਾ ਇੱਕ ਵੱਡੇ ਵਪਾਰੀ ਨੇ, ਉਹ ਰੀਅਲ ਸਟੇਟ ਦੇ ਵਿੱਚ ਉਹਨਾਂ ਦਾ ਕਾਰੋਬਾਰ ਹੈ ਔਰ ਉਹਨਾਂ ਦਾ ਨਾਮ ਬਿਲਕੁਲ ਫਾਈਨਲ ਹੈ। ਐਨ ਕੇ ਸ਼ਰਮਾ ਜਿਹੜਾ ਕਿ ਪਟਿਆਲਾ ਤੋਂ ਮਹਾਰਾਣੀ ਪਰਨੀਤ ਕੌਰ ਦੇ ਸਾਹਮਣੇ ਔਰ ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਰ ਸਿੰਘ ਦੇ ਸਾਹਮਣੇ ਜਿਹੜਾ ਕਿ ਉਹਨਾਂ ਨੂੰ ਬਹੁਤ ਵੱਡਾ ਚਿਹਰਾ ਐਨ ਕੇ ਸ਼ਰਮਾ, ਸੋ ਉਹਨਾਂ ਦਾ ਨਾਮ ਬਿਲਕੁਲ ਫਾਈਨਲ ਹੋ ਚੁੱਕਿਆ ਪਟਿਆਲਾ ਹਲਕੇ ਤੋਂ। ਸੋ ਉਸ ਤੋਂ ਬਾਅਦ ਫਰੀਦਕੋਟ ਹਲਕਾ, ਫਰੀਦਕੋਟ ਹਲਕੇ ਤੋਂ ਨਾਮ ਆ ਰਿਹਾ ਸੀ ਪਰਮਜੀਤ ਕੌਰ ਗੁਲਸ਼ਨ, ਜੋ ਕਿ ਪਹਿਲਾਂ ਵੀ ਸਾਬਕਾ ਐਮਪੀ ਸੀ। ਅਕਾਲੀ ਦਲ ਵੱਲੋਂ ਉਹਨਾਂ ਨੇ ਜਿਹੜਾ ਲੋਕ ਸਭਾ ਹਲਕਾ ਫਰੀਦਕੋਟ ਦੀ ਸੇਵਾ ਕੀਤੀ ਹੋਈ ਹੈ। ਸੋ ਉਹਨਾਂ ਦਾ ਨਾਮ ਆ ਰਿਹਾ ਹੈ ਬੀਬੀ ਪਰਮਜੀਤ ਕੌਰ ਗੁਲਸ਼ਨ ਜੀ, ਬਿਲਕੁਲ ਫਾਈਨਲ ਹੋ ਚੁੱਕੇ ਨੇ ਔਰ ਉਹਨਾਂ ਨੂੰ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਬਣਾ ਕੇ ਅਕਾਲੀ ਦਲ ਜਿਹੜਾ ਆਪਣੇ 13 ਦੇ 13 ਉਮੀਦਵਾਰ ਘੋਸ਼ਿਤ ਕਰ ਸਕਦਾ ਹੈ। ਇੱਕ ਅੱਧੇ ਦਿਨ ਤੱਕ ਜਿਹੜੀ ਉਹ ਲਿਸਟ ਜਾਰੀ ਹੋ ਜਾਏਗੀ ਔਰ ਇਹ ਬਿਲਕੁਲ ਫਾਈਨਲ ਨਾਮ ਨੇ। ਹੋਰ ਕੋਈ ਵੀ ਜਿਹੜਾ ਇੱਕ ਗੁਰਦਾਸਪੁਰ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ, ਗੁਰਦਾਸਪੁਰ ਦਾ ਜਦੋਂ ਵੀ ਕਵਿਤਾ ਖੰਨਾ ਅਕਾਲੀ ਦਲ ਜੁਆਇਨ ਕਰਦੀ ਏ ਇੱਕ ਅੱਧੇ ਦਿਨ ਦੇ ਵਿੱਚ, ਤਾਂ ਉਸੇ ਵੇਲੇ ਸਾਰੀ ਲਿਸਟ ਜਿਹੜੀ ਜਾਰੀ ਹੋ ਜਾਏਗੀ। ਸੋ ਅਕਾਲੀ ਦਲ ਵੱਲੋਂ ਆਪਣੇ 13 ਦੇ 13 ਉਮੀਦਵਾਰ ਘੋਸ਼ਿਤ ਕਰ ਲਏ ਗਏ ਨੇ ਔਰ ਫਾਈਨਲ ਹੋ ਚੁੱਕੇ ਨੇ ਔਰ ਲਿਸਟ ਜਿਹੜੀ ਇੱਕ ਅੱਧੇ ਦਿਨ ਦੇ ਵਿੱਚ ਹੀ ਜਿਹੜੀ ਲਿਸਟ ਉਤਾਰ ਦਿੱਤੀ ਜਾਵੇਗੀ। ਉਮੀਦਵਾਰਾਂ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰਨ ਲਈ ਸੁਖਬੀਰ ਸਿੰਘ ਬਾਦਲ ਮੀਟਿੰਗਾਂ ਕਰ ਰਹੇ ਨੇ ਔਰ ਉਹਨਾਂ ਨਾਲ ਜਿਹੜੇ ਰਾਬਤਾ ਕਾਇਮ ਕਰ ਰਹੇ ਨੇ ਸਾਰਿਆਂ ਨੂੰ, ਜਿਹੜਾ ਚੰਡੀਗੜ੍ਹ ਦੇ ਵਿੱਚ ਉੱਥੇ ਬੈਠਕ ਹੋ ਰਹੀ ਹੈ। ਸੋ।